ਹੜ੍ਹਾਂ ਦੇ ਵਿੱਚ ਸੇਵਾ ਤਾਂ ਬਹੁਤ ਹੋ ਰਹੀ ਸੀ, ਪਰ ਨੀਤੀਗਤ ਨਹੀਂ ਸੀ ਔਰ ਅਸੀਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਫੇਸ ਕਰ ਰਹੇ ਹਾਂ, ਕਹਿ ਰਹੇ ਹਾਂ, ਵਾਰ-ਵਾਰ ਚਰਚਾ ਹੋ ਰਹੀ ਹੈ ਕਿ ਲੋਕਾਂ ਦਾ ਹਾਰਡ ਅਰਨਡ ਮਨੀ, ਪੈਸਾ ਵੇਸਟ ਜਾ ਰਿਹਾ ਹੈ। ਇਸ ਕਰਕੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਅੱਗੇ ਆਏ ਨੇ। ਉਹਨਾਂ ਨੇ ਇੱਕ ਸੰਦੇਸ਼ ਜਾਰੀ ਕੀਤਾ, ਜਿਹਦੇ ਵਿੱਚ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਤੇਰਾਂ ਤਰੀਕ ਨੂੰ, ਯਾਨੀ ਕਿ ਤੇਰਾਂ ਸਤੰਬਰ ਨੂੰ ਬਾਰਾਂ ਵਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਬਾਰਾਂ ਵਜੇ ਇੱਕ ਮੀਟਿੰਗ ਸੱਦੀ ਗਈ ਹੈ, ਜਿਹਦੇ 'ਚ ਜਿੰਨੀਆਂ ਸੰਸਥਾਵਾਂ ਨੇ, ਕਲਾਕਾਰ ਨੇ, ਸਮਾਜ ਸੇਵੀ ਨੇ, ਉਹਨਾਂ ਨੂੰ ਇਹ ਸੱਦਾ ਦਿੱਤਾ ਗਿਆ ਹੈ ਕਿ ਉਹ ਇਸ ਮੀਟਿੰਗ 'ਚ ਸ਼ਾਮਲ ਹੋਣ, ਆਪਣਾ ਇੱਕ ਇੱਕ ਨੁਮਾਇੰਦਾ ਭੇਜ ਕੇ ਰੈਪਰੈਜ਼ੈਂਟੇਸ਼ਨ ਦੇਣ, ਤਾਂ ਜੋ ਅੱਗੇ ਜੋ ਕਾਰਜ ਕਰਨੇ ਨੇ ਉਹਨਾਂ ਨੂੰ ਨੀਤੀਗਤ ਤਰੀਕੇ ਦੇ ਨਾਲ ਕੀਤਾ ਜਾ ਸਕੇ ਤੇ ਪੈਸਾ ਸਹੀ ਹੱਥਾਂ ਦੇ ਵਿੱਚ ਸਹੀ ਤਰੀਕੇ ਨਾਲ ਪਹੁੰਚਦਾ ਹੋਵੇ। ਜੋ ਪਿਛਲੇ ਦਿਨਾਂ 'ਚ ਵਾਪਰਿਆ ਉਹ ਨਾ ਵਾਪਰੇ ਔਰ ਤੁਹਾਡੇ ਇੱਕ ਇੱਕ ਰੁਪਏ ਨੂੰ ਸਹੀ ਥਾਂ ਤੇ ਲਾਇਆ ਜਾ ਸਕੇ। ਸੋ ਤੇਰਾਂ ਤਰੀਕ ਨੂੰ ਬਾਰਾਂ ਵਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਅੰਮ੍ਰਿਤਸਰ ਸਾਹਿਬ ਵਿਖੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਪੀਲ ਦੇ ਉੱਤੇ ਮੀਟਿੰਗ ਸੱਦੀ ਗਈ ਹੈ ਔਰ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਜਥੇਦਾਰ ਸਾਹਿਬ ਨੇ ਬਿਲਕੁਲ ਠੀਕ ਕਦਮ ਚੁਣਿਆ ਇਹ।